ਮੇਰਾ ਨਾਮ ਜੋਤਵੀਰ ਸਿੰਘ, ਕੋਟਲੀ ਢੋਲੇ ਸ਼ਾਹ ਦੇ ਰਹਿਣ ਵਾਲੇ ਹਾਂ। ਮੈਂ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਦੋਵੇਂ ਜਾਣੇ ਉਹ ਵੀ ਗਾੜੀ ਖਲੋਤੇ ਹਾਂ ਤੇ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਸੀ ਸਾਨੂੰ ਮਾਰਨ ਦਾ, ਤੇ ਉਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਤੇ ਉਹ ਇੱਕ ਨੇ ਰਾਡ ਮਾ- ਇੱਕ ਨੇ ਪ- ਪਲਾਸਟਿਕ ਦਾ ਪੈਪ ਮਾਰਿਆ ਮੇਰੇ ਤਾਏ ਦੇ ਮੁੰਡੇ ਦੇ ਤੇ ਗੁੱਝੀਆਂ ਸੱਟਾਂ ਮਾਰੀਆਂ, ਤੇ ਇਸ ਕਰਕੇ ਮੈਂ ਵੇਖ ਲਿਆ, ਮੈਂ ਆਪਣੇ ਘਰ ਰੌਲਾ ਪਾ ਤਾ ਆ ਕੇ ਵੀ ਤਾਏ ਦੇ ਮੁੰਡੇ ਨੂੰ ਮਾਰਿਆ ਉਹਨਾਂ ਨੇ, ਤੇ ਇਹ ਵੀ ਮੇਰੇ ਘਰੋਂ ਭੱਜ ਆਏ। ਅਸੀਂ ਆ ਕੇ ਉਹਨਾਂ ਦੋਵਾਂ ਜਣਿਆਂ ਨੇ, ਇੱਕ ਨੇ ਰਾਡ ਫੜ ਲਈ ਤੇ ਇੱਕ ਨੇ ਹੋਰ ਕੋਈ ਪੈਪ ਪੂਪ ਫੜ ਲਿਆ। ਮੈਂ ਤੇ ਇੱਦਾਂ ਨਿਹੱਥਾ ਹਾਂ ਤੇ ਇਹ ਵੀ ਨਿਹੱਥਾ ਸੀ ਵਿਚਾਰਾ, ਤੇ ਦੋਵਾਂ ਨੇ ਹੀ ਅਸੀਂ ਆ ਕੇ ਤੇ ਉਹਨਾਂ ਨੂੰ ਭਿੜਨ ਡਹਿ ਪਏ। ਇਹ ਦੂਜੇ ਆਪਣਾ ਕੋਠੇ 'ਤੇ ਚੜ੍ਹ ਗਿਆ, ਇਹ ਰੋੜੇ ਡਹਿ ਪਏ ਚਲਾਉਣ ਉਹਨਾਂ ਦੇ। ਮੈਂ ਵੀ ਗਾੜੀਆਂ ਇੱਦਾਂ ਭੇੜਨ ਡਹਿ ਪਿਆ ਉਹਨਾਂ ਨਾਲ। ਉਹਨਾਂ ਨੇ ਲੋ- ਲੋਹੇ ਦੀ ਪਹਿਲਾਂ ਮੇਰੇ ਤੇ ਰਾਡ ਮਾਰੀ, ਉਹ ਮੈਂ ਡੱਕੀ। ਫਿਰ ਦੂਜੀ ਵਾਰ ਮਾਰੀ ਉਹਨਾਂ ਮੇਰੇ ਸਿਰ 'ਚ ਮਾਰਤੀ। ਫਿਰ ਇੱਕ ਨੇ ਕਿਰਪਾਨ ਮਾਰੀ ਕੁਲਵਿੰਦਰ ਸਿੰਘ ਨੇ, ਪਹਿਲਾਂ ਜੱਜ ਨੇ ਮਾਰੀ ਰਾਡ, ਫਿਰ ਕੁਲਵਿੰਦਰ ਸਿੰਘ ਨੇ ਰਾਡ ਮਾਰੀ ਮੇਰੇ। ਫਿਰ ਮੈਂ ਉੱਥੇ ਡਿੱਗ ਪਿਆ। ਫਿਰ ਨਹੀਂ ਮੈਨੂੰ ਪਤਾ ਲੱਗਾ ਕੀ ਬਣਿਆ ਮੇਰੇ ਨਾਲ।
ਨਵਦੀਪ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ। ਮੈਟਰ ਇਹੀ ਆ ਵੀ ਮੇਰਾ ਬ੍ਰਦਰ ਤੇ ਤਾਏ ਦਾ ਬੇਟਾ ਆਪਣੇ ਦਰਵਾਜ਼ੇ ਅਗਾੜੀ ਖੜੇ ਸੀ ਸਾਡੇ, ਤੇ ਉਹਨਾਂ ਨੇ ਕਿਤੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਮਾਰਨ ਦੀ, ਤੇ ਉਹਨਾਂ ਨੇ ਚਾਰਾਂ ਪੰਜਾਂ ਜਣਿਆਂ ਨੇ ਆਣ ਕੇ ਤੇ ਇਹਨਾਂ ਦੇ ਹਮਲਾ ਕਰਤਾ। ਤੇ ਅੰਗਰੇਜ਼ ਸਿੰਘ ਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਫੜ ਲਓ, ਤੇ ਯਾਦਵਿੰਦਰ ਸਿੰਘ ਨੇ ਇਹਦੇ ਰਾਡ ਮਾਰੀ ਆ ਜੋਧਵੀਰ ਸਿੰਘ ਦੇ, ਤੇ ਗੁਰਵਿੰਦਰ ਸਿੰਘ ਨੇ ਇਹਦੇ ਕਿਰਪਾਨ ਮਾਰੀ ਆ, ਤੇ ਸਰਵਨ ਸਿੰਘ ਨੇ ਰੋੜੇ ਮਾਰੇ ਆ।
ਤੁਹਾਡੇ ਕੋਲ ਪੁਰਾਣੀ
ਪਹਿਲਾਂ ਚਾਰ ਕੁ ਮਹੀਨੇ ਮਾੜਾ ਮੋਟਾ ਝਗੜਾ ਹੋਇਆ ਸੀ, ਉਹ ਸਾਡਾ ਖਤਮ ਹੋ ਗਿਆ ਸੀ, ਤੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਮੁੰਡਾ ਅੰਮ੍ਰਿਤਧਾਰੀ ਸੀ, ਵਧੀਆ ਦਰਬਾਰ ਸਾਹਿਬ ਦੇ ਵਿੱਚੋਂ ਅੰਮ੍ਰਿਤ ਛਕਿਆ ਸੀ, ਤੇ ਉਹਦੇ ਵਾਲ ਵੀ ਕੱਟੇ ਗਏ ਉਹਨਾਂ ਵੱਲੋਂ। ਆਂਦੇ ਵੀ ਐ ਤੁਹਾਡੇ ਇੱਕੋ ਘਰ ਆ ਤੁਹਾਡਾ, ਸਾਡੇ ਮਹੱਲੇ ਦੇ ਵਿੱਚ ਅਸੀਂ ਨਹੀਂ ਤੁਹਾਨੂੰ ਰਹਿਣ ਦੇਣਾ ਸਿੱਖਾਂ ਨੂੰ, ਉਹਨਾਂ ਵੱਲੋਂ ਕਿਹਾ ਗਿਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਅਸੀਂ ਗੀ- ਗਰੀਬ ਪਰਿਵਾਰ ਆ, ਅੰਮ੍ਰਿਤਧਾਰੀ ਪਰਿਵਾਰ ਆ, ਸਾਰਾ ਅੰਮ੍ਰਿਤਧਾਰੀ ਆ, ਤੇ ਸਾਡੀ ਮਤਲਬ ਸੁਣੀ ਜਾਵੇ।
ਉਹ ਵੀ ਸਿੱਖ
ਸਿੱਖ ਪਰਿਵਾਰ ਦੇ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਵੀ ਸਾਡਾ ਥੋੜਾ ਪੱਖ ਕੀਤਾ ਜਾਵੇ ਸਾਡੇ ਵੱਲੋਂ।
ਗੁਰਦੀਪ ਸਿੰਘ, ਪਿੰਡ ਕੋਟਲੀ ਢੋਲੇ ਸ਼ਾਹ ਜੀ। ਮੈਟਰ ਭਾਈ ਕੁਝ ਨਹੀਂ, ਅਸੀਂ ਮੈਂ ਤੇ ਸੁਬਾਹ ਸੁਬਾਹ ਸਾਢੇ ਸੱਤ ਵਜੇ ਦਾ, ਪੌਣੇ ਕੁ ਅੱਠ ਵਜੇ ਦਾ ਟਾਈਮ ਆ, ਅਸੀਂ ਆਪਣੇ ਬੂਹੇ ਅਗਾੜੀ ਖਲੋਤੇ ਆ ਤੇ ਅੰਗਰੇਜ਼ ਸਿੰਘ ਆਇਆ, ਉਹਨੇ ਲਲਕਾਰਾ ਮਾਰਿਆ ਵੀ ਇਹਨਾਂ ਨੂੰ ਫੜ ਲਓ, ਖਲੋਤੇ ਆ। ਉਹਨਾਂ ਦੇ ਘਰੋਂ ਗੁਰਵਿੰਦਰ ਸਿੰਘ ਹੋਣੀ ਵੀ, ਸਰਵਣ ਸਿੰਘ, ਯਾਦਵਿੰਦਰ ਸਿੰਘ ਇੱਕਦਮ ਆਣ ਕੇ ਸਾਡੇ ਤੇ ਹੱਲਾ ਬੋਲ ਦਿੱਤਾ ਵਾ ਉਹਨਾਂ ਤੇ ਕੁਝ ਅਣਪਛਾਤੇ ਬੰਦੇ ਸੀ, ਇਹਦੇ ਸਿਰ 'ਚ ਆਣ ਕੇ ਕਿਰਪਾਨ ਮਾਰ ਦਿੱਤੀ ਆ। ਇੱਕ ਦੇ ਯਾਦਵਿੰਦਰ ਸਿੰਘ ਦੇ ਕੋਲ ਰਾਡ ਸੀ, ਉਹਨੇ ਦੂਜੇ ਭਰਾ ਦੇ ਮਾਰ ਦਿੱਤੀ, ਤੇ ਜਿਹੜਾ ਸਰਵਣ ਸਿੰਘ ਉਹ ਰੋੜੇ ਡਹਿ ਪਿਆ ਚਲਾਉਣ ਤੇ ਇਹ ਨਾਲ ਹੀ ਬੇਹੋਸ਼ ਹੋ ਗਏ। ਮੈਂ ਵੀ ਆਪਣੀ ਜਾਨ ਬਚਾਈ ਆ ਜੀ, ਬੂਹਾ ਢੋਹ ਕੇ। ਅਸੀਂ ਦੋਨੇ ਜਣੇ ਸ- ਬੂਹੇ ਅਗਾੜੀ ਖਲੋਤੇ ਹਾਂ। ਮੇਰੇ ਵੀ ਗੁੱਝੀਆਂ ਸੱਟਾਂ ਲੱਗੀਆਂ ਵਾ। ਇਹਦੇ ਤਲਵਾਰ ਦਾ ਵਾਰ ਕਰ ਦਿੱਤਾ ਵਾ। ਪਹਿਲਾਂ ਰਾਡ ਮਾਰੀ ਆ ਸਿਰ 'ਚ ਯਾਦਵਿੰਦਰ ਨੇ, ਉਸ ਤੋਂ ਬਾਅਦ ਗੁਰਵਿੰਦਰ ਸਿੰਘ ਨੇ ਰਾ- ਅਹ ਤਲਵਾਰ ਮਾਰੀ ਆ ਤੇ ਉਹਨਾਂ ਦਾ ਪਿਓ ਸਰਵਣ ਸਿੰਘ ਉਹਨੇ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਫਿਰ ਕੋਠੇ ਚੜ੍ਹ ਕੇ ਰੋੜੇ ਚ ਸ਼ੁਰੂ ਕੀਤੇ ਤੇ ਚੀਕਾ ਚਕਾਰੀ ਸੁਣ ਕੇ ਸਾਡੀ ਚਾਚੀ ਤੇ ਇਹ ਦੋਨੇ ਜਣੇ ਬਾਹਰ ਆਏ ਆ ਤੇ ਇਹਨਾਂ ਦੇ ਵੀ ਰੋੜੇ ਸ਼ੁਰੂ ਅਹ ਮਾਰਨੇ ਸ਼ੁਰੂ ਕਰ ਦਿੱਤੇ ਇਹਨਾਂ। ਟੋਟਲ ਚਾਰ ਜਣੇ ਸੀ ਤੇ ਕੁਝ ਅਣਪਛਾਤੇ ਬੰਦੇ ਸੀ। ਤੇ ਹਾਂਜੀ, ਇਸ ਬਾਰੇ ਹਾਂਜੀ, ਜਦੋਂ ਇਹਦੇ ਸੱਟ ਲੱਗ ਗਈ ਆਉਂਦਿਆਂ ਕੱਥੂ ਨੰਗਲ ਥਾਣੇ ਵਿੱਚ ਦਰਖਾਸਤ ਦਿੱਤੀ। ਉਹਨਾਂ ਨੂੰ ਪਤਾ ਸੀ ਸੀਰੀਅਸ ਜ਼ਿਆਦਾ ਵਾ। ਉਹ ਕਹਿੰਦੇ ਵੀ ਆਪਣੀ ਇਹਨੂੰ ਪਹਿਲਾਂ ਬੱਚੇ ਨੂੰ, ਬੰਦੇ ਨੂੰ ਸਮਝਾ- ਸੰਭਾਲੋ, ਹਸਪੀਟਲ ਲੈ ਜਾਓ ਤੇ ਅਸੀਂ ਕੋਈ ਗੱਲ ਨਹੀਂ, ਤੁਹਾਡੀ ਦਰਖਾਸਤ ਦਰਜ ਕਰ ਲੈਂਦੇ ਆ। ਵੱਲੋਂ ਹਰਵਿੰਦਰ ਕੌਰ ਵੱਲੋਂ ਦਰਖਾਸਤ ਦਰਜ ਕੀਤੀ ਗਈ ਉਹਨਾਂ ਨੂੰ। ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਗੰਭੀਰ ਕੰਡੀਸ਼ਨ ਆ, ਇਹਦੇ ਸਿਰ ਤੇ ਅਹ, ਡੂੰਘੀ ਸੱਟ ਵੱਜੀ ਆ ਤੇ ਨਾਲ ਹੀ ਇਹਦੇ ਸਿਰ ਦਾ ਆਪਰੇਸ਼ਨ ਹੋਇਆ ਵਾ। ਡਾਕਟਰਾਂ ਵੱਲੋਂ ਇਹ ਆ ਵੀ ਅਜੇ ਅਜੇ ਕੁਝ ਕਹਿ ਨਹੀਂ ਸਕਦੇ। ਇਹੀ ਕਰਦੇ ਹਾਂ ਕਿ ਸਾਡਾ ਇਨਸਾਫ ਹੋਇਆ ਜਾਵੇ, ਜੋ ਕਾਰ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਹਾਂਜੀ ਭੈਣ ਜੀ, ਕਿੰਨੇ ਜਣੇ ਦਾਖਲ ਨੇ ਹਸਪਤਾਲ?
ਹਰਵਿੰਦਰ ਕੌਰ ਨੇ।
ਇੰਦਰ ਕੌਰ ਜੀ।
ਹਾਂਜੀ।
ਕੀ ਗੱਲ ਹੋਈ ਸਰ?
ਗੱਲ ਜੀ, ਅਸੀਂ ਬੂਹੇ ਅਗਾੜੀਏ ਖਲੋਤੇ ਸੀ ਤੇ ਸਾਨੂੰ ਤਾਂ ਕੋਈ ਪਤਾ ਵੀ ਨਹੀਂ ਸੀ, ਤੇ ਉਹ ਆਪਣੇ ਘਰ ਬੈਠੇ- ਖਲੋਤੇ ਬੈਠੇ ਆ, ਸਾਨੂੰ ਪਤਾ ਹੀ ਨਹੀਂ।
ਹਾਂਜੀ।
ਉਹਨਾਂ ਨੇ ਅੰਗਰੇਜ਼ ਸਿੰਘ ਆਂਦਾ, ਫੜ ਲਓ, ਫੜ ਲਓ, ਇਹਨਾਂ ਨੂੰ ਮਾਰ ਦਵੋ।
ਕੀ ਮਾਰਿਆ ਸਿਰ ਤੇ?
ਇਹਨਾਂ ਦੇ ਰ- ਕਿਰਪਾਨ ਮਾਰੀ ਤੇ ਰਾਟ ਮਾਰੀ ਦੇ।
ਕਿਹੜੇ ਪਿੰਡ ਦਾ ਮੈਟਰ ਹੈ?
ਢੋਲੇ ਸ਼ਾਹ ਕੋਟਲੀ ਦੇ।
ਢੋਲੇ ਸ਼ਾਹ ਕੋਟਲੀ।
ਕੋਟਲੀ। ਹਾਂਜੀ।
ਕੱਥੂਨੰਗਲ।
ਹਾਂਜੀ, ਕੱਥੂ ਨੰਗਲ ਦੇ ਥਾਣੇ।
ਹਾਂਜੀ, ਕੀ ਹੁਣ ਮੰਗ ਰੱਖਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੋ ਹੀ ਤੇ ਸਾਡੀ ਕੋਈ ਕਾਰਵਾਈ ਹੋ ਜਾਵੇ। ਇੰਨੀ ਸੱਟ ਲੱਗੀ ਤੇ ਸਾਡੇ ਬੱਚੇ ਨੂੰ ਖੂਨੋ ਖੂਨ ਹੋ ਗਿਆ, ਰੇੜਾ ਵਾਂਗੂ ਖੂਨ ਡਿੱਗਦਾ।
ਇਹਦੇ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਨ ਦੇ ਦਿੱਤੀ ਗਈ ਹੈ?
ਹਾਂਜੀ, ਦਿੱਤੀ, ਪਰ ਸਾਡੀ ਕਾਰਵਾਈ ਨਹੀਂ ਕੋਈ ਹੋਈ।
ਕੀ ਸਵਾਸ ਦਿੱਤਾ ਤੁਹਾਨੂੰ ਪੁਲਿਸ ਨੇ ਤੁਹਾਨੂੰ?
ਪੁਲਿਸ ਵਾਸਤੇ ਸਾਨੂੰ ਸਭ ਧਮਕੀਆਂ ਦਿੰਦੇ ਨੇ।
ਕੀ ਧਮਕੀਆਂ ਦੇ ਰਹੇ ਤੁਹਾਨੂੰ?
ਤੇ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ।
ਕਿਉਂ ਨਹੀਂ ਕਰਦੀ? ਕਾਰਨ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਉਹਨਾਂ ਉੱਤੇ?
ਪਤਾ ਨਹੀਂ ਕੀ ਗੱਲ ਆ। ਹਾਂ, ਮੇਰੇ ਵੀ ਗੁੱਝੀਆਂ ਲੱਗੀਆਂ ਨੇ ਅਸਕਰੇ ਲੱਥੇ ਦੇ, ਤੇ ਮੇਰੇ ਦੂਜੇ ਮੁੰਡੇ ਦੇ ਵੀ ਸਿਰ 'ਚ ਰਾਟ ਮਾਰੀ ਦੇ।
ਉਹ ਕਿੱਥੇ ਨੇ?
ਉਹ ਉੱਥੇ ਆਪਣੇ ਮਜੀਠੇ ਦਾਖਲ ਹੋਏ ਨੇ।
ਇੱਥੇ ਦਾਖਲ ਹੈ।
ਹਾਂਜੀ, ਤੇ ਉਹ ਇਹਦੇ ਜੋਧਵੀਰ ਸਿੰਘ ਹੈ।
ਇਹਨਾਂ ਦਾ ਕੀ ਨਾਂ ਹੈ ਇੱਥੇ ਦਾਖਲ ਨੇ? ਜੋਗੀ ਸਿੰਘ।
ਹਾਂਜੀ, ਉਹਦੇ ਨਾਲ ਸੁਖਜੀਤ ਸਿੰਘ। ਇਹੋ ਹੀ ਹੈ ਤੇ ਸਾਡੀ ਕੋਈ ਕਾਰਵਾਈ ਹੋ ਜਾਵੇ, ਇਨਸਾਫ਼ ਮਿਲਣਾ ਚਾਹੀਦਾ ਸਾਨੂੰ ਤੇ ਸਾਡਾ ਕੋਈ।
ਅੱਛਾ।
ਸਰ।
ਹਾਂਜੀ, ਵਧੀਆ ਵੀਰ ਜੀ, ਵਧੀਆ।
ਸਰ, ਇੱਕ ਨਾ ਇਹ ਤੁਹਾਡੇ ਕੋਲ ਕੰਪਲੇਂਟ ਹੋਣੀ ਆ, ਨਵਦੀਪ ਜੀ ਨੇ ਦਿੱਤੀ ਹੋਣੀ ਆ, ਅੰਗਰੇਜ਼ ਸਿੰਘ, ਗੁਰਿੰਦਰ ਸਿੰਘ, ਯਾਦਵਿੰਦਰ, ਸਰਵਨ ਸਿੰਘ, ਪਿੰਡ ਕੋਲ ਢੋਡੇ ਸ਼ਾਹ ਦੇ ਜਿਹੜਾ ਝ- ਝਗੜਾ ਸੀ ਜਿਹੜਾ
ਨਵਦੀਪ ਸਿੰਘ, ਹਾਂਜੀ।
ਜਿਹੜਾ ਦੋ ਤਰੀਕ ਨੂੰ ਜਿਹੜਾ ਹੋਇਆ ਸੀ ਸਰ ਝਗੜਾ,
ਹੂੰ ਹੂੰ
ਉਹਦੇ ਮੈਟਰ 'ਚ ਸਰ ਥੋੜ੍ਹਾ ਬਹੁਤਾ ਪੁੱਛਣਾ ਸੀ ਸਰ।
ਹਾਂਜੀ ਵੀਰ ਜੀ।
ਤੇ ਸਰ ਕੀ ਪਰਿਵਾਰ ਇਨਸਾਫ ਕਹਿੰਦੇ, ਪਰਿਵਾਰ ਕਹਿੰਦਾ ਇਹ ਪੁਲਿਸ ਵਾਲੇ ਇਨਸਾਫ ਨਹੀਂ ਮਿਲਦਾ ਪਿਆ ਤੇ ਕੋਈ ਕਾਰਵਾਈ ਨਹੀਂ ਕਹਿੰਦੇ।
ਇਨਸਾਫ ਵੀਰ ਜੀ, ਇਹਨਾਂ ਦਾ ਪਹਿਲਾਂ ਫਸਟ ਬਿਆਨ ਲੈ ਕੇ ਫਸਟ ਬਿਆਨ ਲਿਖਿਆ ਵਾ, ਉਹਦੇ ਮੁਤਾਬਕ ਕਾਰਵਾਈ ਪ੍ਰੋਸੀਡਿੰਗ ਚੱਲਣ ਦੀ ਹੈ ਜੀ।
ਹਾਂਜੀ ਹਾਂਜੀ।
ਹੁਣ ਸੈ ਕੀ ਕਿੱਦਾਂ ਜੀ?
ਅੱਛਾ ਸਰ, ਪਰਿਵਾਰ ਨੂੰ ਸਰ ਕਹਿੰਦੇ ਪਰਿਵਾਰ ਕਹਿ ਰਿਹਾ ਸੀ ਕਿ ਪੁਲਿਸ ਵਾਲਿਆਂ ਨੂੰ ਅਜੇ ਤੱਕ ਸਾਡੇ ਕੋਈ ਇਨ- ਲੈਣ ਵੀ ਨਹੀਂ ਆਏ, ਬਿਆਨ ਵਗੈਰਾ ਲੈਣ ਵੀ ਨਹੀਂ ਆਏ ਤੇ।
ਬਿਆਨ ਵੀਰ ਜੀ ਮੈਂ ਲੈਣ ਆਇਆ ਵਾ, ਮੈਂ ਉਦੋਂ ਲੈ ਕੇ ਡਾਕਟਰ ਦੀ ਅਨਫਿਟ ਦੇ ਕੇ ਰਬ ਕਟਾਈ ਆ ਬਕਾਇਦਾ। ਹੁਣ ਅਗਲਾ ਪ੍ਰੋਸੈਸ ਇਹਨਾਂ ਦੇ ਰਿਜ਼ਲਟ ਆਉਣਗੇ।